ਨਿੱਤ ਚੜ੍ਹਦੇ ਸੂਰਜ ਸੰਘਰਸ਼ਾਂ 'ਚ ਰਹਿਣ ਵਾਲੇ ਬਹਾਦਰ ਕਿਸਾਨੋ, ਬੱਚਿਓ, ਭੈਣੋ, ਇਹ ਗੱਲ ਸਾਡੀ ਮਜਬੂਰੀ ਹੈ ਕਿ ਹਰ ਚੜ੍ਹਦੇ ਸੂਰਜ ਸਾਨੂੰ ਨਵੀਂ ਤੋਂ ਨਵੀਂ ਸਮੱਸਿਆ ਸਾਹਮਣੇ ਆਉਂਦੀ ਹੈ। ਕਿਤੇ ਡੀਏਪੀ ਦੀ ਸ਼ਾਰਟ ਆ ਜਾਂਦੀ ਹੈ, ਕਿਤੇ ਝੋਨੇ ਦੀ ਵਿਕਰੀ ਦੀ ਗੱਲ ਆ ਜਾਂਦੀ ਹੈ, ਕਿਤੇ ਗੈਸ ਲਾਈਨ ਪਾਈਪ ਦਾ ਰੌਲਾ ਪੈਂਦਾ, ਕਿਤੇ ਭਾਰਤਮਾਲਾ ਪ੍ਰੋਜੈਕਟ ਦਾ ਰੌਲਾ ਪੈਂਦਾ। ਜੇ ਇਹ ਗੱਲਾਂ ਵੀ ਪਾਸੇ ਰੱਖ ਦਈਏ, ਕਿਤੇ ਬਰੰਟ ਕਬਜ਼ਾ ਆ ਗਿਆ, ਕਿਤੇ ਕੁਰਕੀ ਆ ਗਈ, ਜਾਨੀ ਰੋਜ਼ ਹੀ ਤੁਸੀਂ ਸੰਘਰਸ਼ਾਂ ਦੇ ਵਿੱਚ ਰਹਿੰਦੇ ਹੋ। ਇਸ ਕਰਕੇ ਕਿਹਾ ਜਾ ਸਕਦਾ ਤੁਹਾਨੂੰ ਵੀ ਜਿਉਂਦੀ ਜਾਗਦੀ ਜ਼ਮੀਰ ਵਾਲੇ ਬੰਦੇ ਹੋ ਤੁਸੀਂ। ਅਚਨਚੇਤ ਸਾਡਾ ਇਹ ਇਰਾਦਾ ਸੀਗਾ ਵੀ ਜਿਹੜਾ ਆਹ ਪ੍ਰੋਗਰਾਮ ਹੈ ਛੱਬੀ ਤਰੀਕ ਵਾਲਾ ਅੱਜ ਦਾ, ਇਹ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ। ਅੱਜ ਪੂਰੇ ਭਾਰਤ ਦੇ ਤਹਿਸੀਲਾਂ ਤੇ ਜ਼ਿਲ੍ਹਿਆਂ ਤੇ ਦਿੱਲੀ ਵਾਲੀਆਂ ਮੰਗਾਂ ਨੂੰ ਲੈ ਕੇ ਸਾਰੇ ਭਾਰਤ ਦੇ ਵਿੱਚ ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਛੱਬੀ ਨਵੰਬਰ ਦੇ ਦਿਨ ਨੂੰ ਦਿੱਲੀ ਮੋਰਚੇ ਦਾ ਉਦਘਾਟਨੀ ਦਿਨ ਮੰਨਿਆ ਜਾਂਦਾ ਹੈ। ਇਸ ਕਰਕੇ ਸਾਰੀਆਂ ਜਥੇਬੰਦੀਆਂ ਉਹਨਾਂ ਮੰਗਾਂ ਤੇ ਐਕਟਿਵ ਨੇ। ਅੱਜ ਉਹਨਾਂ ਮੰਗਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਉਹਦੇ ਵਿੱਚ ਮੁੱਖ ਤੌਰ ਤੇ ਬਹੁਤ ਸਾਰੀਆਂ ਮਹੱਤਵਪੂਰਨ ਗੱਲਾਂ ਇਹ ਨੇ ਕਿ ਖੇਤੀ ਕਿੱਤੇ ਨੂੰ ਘਾਟੇ ਚੋਂ ਕਿਵੇਂ ਕੱਢਿਆ ਜਾਵੇ, ਖੇਤੀ ਕਰਨ ਵਾਲੇ ਲੋਕਾਂ ਦੇ ਮੁਨਾਫੇ ਕਿਵੇਂ ਵਧਾਏ ਜਾਣ, ਖੇਤੀ ਨਾਲ ਸੰਬੰਧਿਤ ਧਿਰਾਂ ਦੇ ਮੁਨਾਫਿਆਂ ਦੇ ਵਿੱਚ ਵਾਧਾ ਕਿਵੇਂ ਹੋਵੇ, ਇਹਦੇ ਵਾਸਤੇ ਐਮਐਸਪੀ ਗਰੰਟੀ ਕਾਨੂੰਨ ਬਣੇ, ਕਿਸਾਨਾਂ ਦਾ ਕਰਜ਼ਾ ਖਤਮ ਹੋਵੇ, ਸਰਕਾਰੀ ਖਰੀਦ ਹੋਵੇ, ਸਰਕਾਰੀ ਭੰਡਾਰ ਹੋਣ ਤੇ ਜਨਤਕ ਵੰਡ ਪ੍ਰਣਾਲੀ ਦੀ ਗੱਲ ਲਾਗੂ ਹੋਵੇ, ਬੁਢਾਪਾ ਪੈਨਸ਼ਨ ਦਾ ਕਾਨੂੰਨ ਬਣੇ, ਮਜ਼ਦੂਰਾਂ ਵਾਸਤੇ ਵੀ ਕਿਸਾਨਾਂ ਵਾਸਤੇ ਵੀ ਫਸਲਾਂ ਦਾ ਬੀਮਾ ਬਣੇ, ਦਿੱਲੀ ਮੋਰਚੇ ਦੇ ਵਿੱਚ ਪਾਏ ਹੋਏ ਸਾਰੇ ਕੇਸ ਵਾਪਸ ਲਏ ਜਾਣ, ਲਖੀਮਪੁਰ ਕੀ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਉਹਨੂੰ ਅੰਦਰ ਕੀਤਾ ਜਾਵੇ ਤੇ ਦਿੱਲੀ ਮੋਰਚੇ ਦੇ ਵਿੱਚ ਹੋਏ ਸ਼ਹੀਦਾਂ ਦੇ ਰਹਿੰਦਿਆਂ ਨੂੰ ਕੰਪਨਸੇਸ਼ਨ ਵਾਲਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਜੀਆਂ ਨੂੰ ਨੌਕਰੀਆਂ ਜਿਹੜੀਆਂ ਰਹਿੰਦੀਆਂ ਨੇ ਉਹ ਨੌਕਰੀਆਂ ਦਿੱਤੀਆਂ ਜਾਣ। ਜਦੋਂ ਅਸੀਂ ਸਾਰੀਆਂ ਇਹ ਗੱਲਾਂ ਕਰਦੇ ਹਾਂ, ਤਾਂ ਇਹਦੇ ਵਾਸਤੇ ਇਹ ਜ਼ਰੂਰੀ ਹੈ ਵੀ ਜਿਨ੍ਹਾਂ ਤੋਂ ਇਹ ਗੱਲਾਂ ਮੰਗਾਂ ਕਰਦੇ ਆ, ਉਹ ਸਾਡੇ ਵਾਸਤੇ ਕੀ ਸੋਚਦੇ ਆ, ਉਹ ਸਾਡੇ ਵਾਸਤੇ ਕੀ ਕਰਦੇ ਆ। ਉਹਨਾਂ ਨੇ ਝੋਨੇ ਦੇ ਸੀਜ਼ਨ 'ਚ ਤੁਹਾਨੂੰ ਦਿਖਾਇਆ ਕਿ ਤੁਸੀਂ ਕਹਿੰਦੇ ਹੋ ਵੀ ਪੂਰਾ ਜੋਖ, ਤੇ ਲਾਲਾ ਕਹਿੰਦਾ ਵੀ ਹੱਟੀ ਤੇ ਨਾ ਚੜਿਓ, ਜੋਖਣ ਦੀ ਗੱਲ ਕਰਦੇ ਹੋ। ਮੈਂ ਪਹਿਲੀ ਵਾਰ ਸੁਣਿਆ ਇੰਨਾ ਵੀ ਐ ਰੌਲਾ ਪੈਂਦਾ।
ਆ ਲੰਗਰ ਕਮੇਟੀ ਨੂੰ ਬੇਨਤੀ ਹੈ ਵੀ ਜਿੰਨਾ ਚਿਰ ਪ੍ਰਧਾਨ ਜੀ ਬੋਲ ਰਹੇ ਨੇ, ਚਾਹ ਵਾਲੀਆਂ ਕੈਨੀਆਂ ਬਾਹਰ ਲੈ ਜਾਓ, ਕਿਉਂਕਿ ਚਾਹ ਪਵਾਉਣੀ ਹੁੰਦੀ ਹੈ ਚੁੱਪ ਕਰਕੇ ਪਾ ਲਓ, ਪਰ ਬੋਲ ਮਾਰ ਮਾਰ ਕੇ ਲਾਗੇ ਪਾਉਣ ਪ੍ਰਧਾਨ ਜੀ ਬੋਲ ਰਹੇ ਨੇ, ਪਤਾ ਲੱਗ ਨਹੀਂ ਰਿਹਾ ਤੁਹਾਨੂੰ ਕੁਛ। ਇਸ ਕਰਕੇ ਜਿਹਦੇ ਕੋਲ ਚਾਹ ਹੈਗੀ ਹੈ ਉਹ ਪੀ ਲਓ, ਨਹੀਂ ਬਾਅਦ ਚ ਪ੍ਰਧਾਨ ਜੀ ਦੇ ਬੋਲਣ ਤੋਂ ਬਾਅਦ ਵਰਤਾ ਦਿਆਂਗੇ। ਜਿਹਨੇ ਪੀਣੀ ਹੋਈ ਉਹ ਜ਼ਰੂਰ ਪੀ ਕੇ ਜਾਈਓ, ਚਾਹ ਵਾਧੂ ਹੈ, ਚੁੱਪ ਦਾ ਦਾਨ ਬਖਸ਼ੋ। ਧੰਨਵਾਦ।
ਅਸਲ ਗੱਲ ਸਮਝਣ ਵਾਲੀ ਇੱਥੋਂ ਹੈ ਕਿ ਜਿਹੜੀ ਸਰਕਾਰ ਤੋਂ ਅਸੀਂ ਇਹ ਗੱਲਾਂ ਦੀ ਮੰਗ ਕਰਦੇ ਹਾਂ, ਉਹ ਸਰਕਾਰ ਸਾਡੇ ਧੰਦੇ ਵਾਸਤੇ ਸੋਚਦੀ ਕੀ ਹੈ। ਫਿਰ ਜਦੋਂ ਅਸੀਂ ਆਪਦੇ ਧੰਦੇ ਦੀ ਗੱਲ ਕਰਦੇ ਹਾਂ, ਫਿਰ ਹੋਰਾਂ ਧੰਦਿਆਂ ਦੀ ਗੱਲ ਵੀ ਆਉਂਦੀ ਹੈ, ਫਿਰ ਸਰਕਾਰ ਦੀ ਨੀਤੀ ਦੀ ਗੱਲ ਵੀ ਆਉਂਦੀ ਹੈ, ਫਿਰ ਸਾਡੀ ਸਰਕਾਰ ਜਿਹੜੀਆਂ ਲਾਈਨਾਂ ਲੈ ਕੇ ਆ ਰਹੀ ਹੈ, ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ, ਉਹਨਾਂ ਦੀ ਗੱਲ ਵੀ ਆਉਂਦੀ ਹੈ। ਉਦੋਂ ਪਤਾ ਲੱਗਦਾ ਹੈ ਕਿ ਸਾਨੂੰ ਤਾਂ ਯਾਰ ਭੁਲੇਖਾ ਵੀ ਆਪਣੀ ਸਰਕਾਰ ਨੂੰ ਅਸੀਂ ਬਣਾਉਂਦੇ ਹਾਂ, ਉਹ ਸਾਡੀ ਖਾਤਰ ਸਰਕਾਰ ਬਣਦੀ ਹੈ। ਸਰਕਾਰ ਤਾਂ ਜਿਨ੍ਹਾਂ ਦੀ ਮਦਦ ਕਰ ਰਹੀ ਹੈ, ਸਰਕਾਰ ਤਾਂ ਜਿਨ੍ਹਾਂ ਨੂੰ ਇੱਥੇ ਲੈ ਕੇ ਆ ਰਹੀ ਹੈ, ਆ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਸੜਕਾਂ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਕੱਢੀ ਜਾ ਰਹੇ ਹੈ, ਵੱਡੇ ਵੱਡੇ ਡੰਪ ਬਣਾਉਣ ਜਾ ਰਹੇ ਹੈ ਇੱਥੇ, ਇਹ ਤਾਂ ਖੇਡ ਹੀ ਕੋਈ ਹੋਰ ਹੈ ਬਈ। ਇਹ ਤਾਂ ਇਹ ਚਾਹੁੰਦੇ ਨੇ, ਤੁਸੀਂ ਕਹਿੰਦੇ ਹੋ ਵੀ ਸਾਰੀਆਂ ਜਿੰਸਾਂ ਦੀ ਗਰੰਟੀ ਕਾਨੂੰਨ ਬਣਾਓ, ਇਹ ਕਹਿੰਦੇ ਨੇ ਵੀ ਸਰਕਾਰੀ ਖਰੀਦ ਬੰਦ ਕਰੋ, ਇਹ ਕਹਿੰਦੇ ਨੇ ਸਰਕਾਰੀ ਮੰਡੀਆਂ ਖਤਮ ਕਰ ਦਿਓ, ਸ਼ੈਲੋ ਗੋਦਾਮਾਂ ਦੇ ਵਿੱਚ ਮਾਲ ਤੇ ਕੋਈ, ਇਹ ਕਹਿੰਦੇ ਨੇ ਵੀ ਛੋਟੀ ਖੇਤੀ ਖਤਮ ਕਰੋ, ਇਹ ਤਾਂ ਕਹਿੰਦੇ ਨੇ ਵੀ ਇੱਥੇ ਵੱਡੇ ਵੱਡੇ ਫਾਰਮ ਹੋਣੇ ਚਾਹੀਦੇ ਨੇ, ਇੱਥੇ ਠੇਕਾ ਖੇਤੀ ਨੀਤੀ ਹੋਣੀ ਚਾਹੀਦੀ ਹੈ, ਇੱਥੇ ਸ਼ਾਪਿੰਗ ਮਾਲ ਹੋਣੇ ਚਾਹੀਦੇ ਨੇ, ਪਰਚੂਨ ਖੇਤਰ ਨਹੀਂ ਹੋਣਾ ਚਾਹੀਦਾ, ਇੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਹੋਣੀਆਂ ਚਾਹੀਦੀਆਂ, ਛੋਟੀਆਂ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ ਤੇ ਜਦੋਂ ਸਰਕਾਰਾਂ ਦੀ ਗੱਲ ਕਰਦੇ ਹਾਂ, ਉਦੋਂ ਐਂ ਲੱਗਦਾ ਵੀ ਦਿੱਲੀ ਵਾਲੀ ਸਰਕਾਰ ਅੱਡ ਹੈ, ਪੰਜਾਬ ਵਾਲੀ ਸਰਕਾਰ ਅੱਡ ਹੈ। ਹੁਣ ਜਦੋਂ ਇਹ ਸਾਰੀ ਗੱਲ ਤੇ ਆਪਾਂ ਨਿਗਾਹ ਮਾਰਦੇ ਹਾਂ, ਜਾਣੀ ਪੂਰੀ ਦੁਨੀਆ ਦੇ ਵਿੱਚ ਛੇ ਸੱਤ ਕੰਪਨੀਆਂ ਨੇ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਕਬਜ਼ਾ ਹੈ। ਛੇ ਸੱਤ ਕੰਪਨੀਆਂ। ਐਮਾਜ਼ੋਨ ਹੈ, ਅਮਰੀਕਾ ਦੀ ਬਹੁਤ ਵੱਡੀ ਕੰਪਨੀ ਹੈ, ਜਿਹਦਾ ਪ੍ਰਚੂਨ ਖੇਤਰ 'ਚ ਕੰਮ ਹੈ। ਵਾਲਮਾਰਟ ਹੈ, ਬਰਤਾਨੀਆ ਦੀ ਬਹੁਤ ਵੱਡੀ ਕੰਪਨੀ ਹੈ, ਜਿਹਦਾ ਪ੍ਰਚੂਨ ਖੇਤਰ 'ਚ ਕੰਮ ਹੈ। ਫਲਿੱਪਮਾਰਟ ਹੈ, ਫਲਿੱਪਕਾਰਟ ਜਿਹੜੀ ਅਮਰੀਕਾ ਦੀ ਕੰਪਨੀ ਹੈ। ਜਾਣੀ ਇਹ ਕੰਪਨੀਆਂ ਦੇ ਕੱਦ ਕਿੱਡੇ ਕਿੱਡੇ ਹੈ। ਇਹਨਾਂ ਕੰਪਨੀਆਂ ਦੇ ਨਾਲ ਜਿਹੜੀਆਂ ਹਿੰਦੁਸਤਾਨ ਦੀਆਂ ਕੰਪਨੀਆਂ ਨੇ, ਡੀ ਮਾਰਟ, ਕਾਰਗਲ, ਅੰਬਾਨੀ, ਅਡਾਨੀ, ਹੋਰ ਮਨਸੀਟੋ ਵਰਗੀਆਂ ਹੋਰ ਕੰਪਨੀਆਂ ਨੇ ਜਿਹੜੀਆਂ, ਇਹ ਵੱਡੀਆਂ ਕੰਪਨੀਆਂ ਨੇ, ਇਹ ਬਘਿਆੜ ਕੰਪਨੀਆਂ ਨੇ, ਬੰਦੇ ਨੂੰ ਸਾਬਤ ਖਾ ਜਾਂਦੀਆਂ ਨੇ ਇਹ ਇਹ ਸੂਬਿਆਂ ਨੂੰ ਸਾਬਤ ਖਾ ਜਾਂਦੀਆਂ ਨੇ, ਐਡੇ ਕੱਦ ਨੇ। ਜਦੋਂ ਇਹ ਗੱਲਾਂ ਅਸੀਂ ਕਰਦੇ ਹਾਂ, ਤੁਹਾਨੂੰ ਐ ਲੱਗਦਾ ਹੋਊ ਵੀ ਐਡੀਆਂ ਐਡੀਆਂ ਕੰਪਨੀਆਂ ਕਿੱਥੋਂ ਹੋਣਗੀਆਂ ਬਾਈ। ਹੁਣ ਜਿਹੜੀ ਐਮਾਜ਼ੋਨ ਕੰਪਨੀ ਹੈ, ਉਹਦਾ ਸੌ ਦੇਸ਼ਾਂ 'ਚ ਕੰਮ ਹੈ। ਉਹਦੇ ਕੋਲੇ ਪੈਸਾ ਕਿੰਨਾ ਹੈ? ਜਾਣੀ ਇੱਕ ਮਿੰਟ ਦਾ ਇੱਕ ਮਿੰਟ ਦਾ ਉਹਦਾ ਮੁਨਾਫਾ ਦੋ ਕਰੋੜ ਰੁਪਈਆ ਹੈ। ਦੋ ਕਰੋੜ ਇੱਕ ਮਿੰਟ ਦਾ, ਤੇ ਇੱਕ ਘੰਟੇ ਦਾ ਸਤਾਹਠ ਕਰੋੜ ਰੁਪਈਆ ਮੁਨਾਫਾ ਉਹ ਕੰਪਨੀ ਦਾ, ਤੇ ਇੱਕ ਦਿਨ ਦਾ ਸੋਲਾਂ ਸੌ ਚੌਵੀ ਕਰੋੜ ਰੁਪਈਆ ਮੁਨਾਫਾ ਉਸ ਕੰਪਨੀ ਦਾ। ਉਹਦੇ ਜਿਹੜੇ ਮੁਲਾਜ਼ਮ ਰੱਖੇ ਹੋਏ ਆ, ਸਾਢੇ ਪੰਦਰਾਂ ਕਰੋੜ ਬੰਦਾ ਉਹਦਾ ਮੁਲਾਜ਼ਮ ਹੈ, ਪੱਕਾ ਭਰਤੀ ਹੈ, ਕੋਈ ਠੇਕੇ ਤੇ ਭਰਤੀ ਹੈ। ਹੁਣ ਜਿਹੜੀ ਕੰਪਨੀ ਸਾਢੇ ਪੰਦਰਾਂ ਕਰੋੜ ਬੰਦਿਆਂ ਨੂੰ ਰੁਜ਼ਗਾਰ ਦੇ ਸਕਦੀ ਹੈ, ਸਾਢੇ ਪੰਦਰਾਂ ਕਰੋੜਾਂ ਦੀ ਗਿਣਤੀ ਕਿੰਨੀ ਕੁ ਬਣਦੀ ਹੈ ਬਾਈ? ਪੰਜਾਬ ਵਰਗੇ ਸਾਢੇ ਪੰਜ ਸੂਬੇ, ਜੇ ਚੱਲ ਸਾਢੇ ਨਾ ਲਾਈਏ, ਪੰਜਾਬ ਵਰਗੇ ਪੰਜ ਸੂਬਿਆਂ ਨੂੰ ਜੇ ਬੱਚੇ ਬੱਚੇ ਨੂੰ ਰੁਜ਼ਗਾਰ ਦੇਣਾ ਹੋਵੇ, ਬੁੱਢੇ ਨੂੰ ਵੀ, ਜੰਮਦੇ ਬੱਚੇ ਨੂੰ ਵੀ, ਤਾਂ ਪੰਜ ਸੂਬਿਆਂ ਨੂੰ ਕੱਲਿਆਂ ਨੂੰ ਰੁਜ਼ਗਾਰ ਦੇ ਮਿਲ ਸਕਦਾ। ਇੰਨੇ ਬੰਦਿਆਂ ਨੂੰ ਉਹਨੇ ਇਕੱਲੀ ਕੰਪਨੀ ਨੇ ਰੁਜ਼ਗਾਰ ਦਿੱਤਾ ਹੋਇਆ, ਐਡੀ ਵੱਡੀ ਕੰਪਨੀ ਆ। ਦੂਜੀ ਉਹਦੇ ਵਿੱਚ ਕੰਪਨੀ ਹੈ ਫਲਿੱਪਕਾਰਟ, ਉਹ ਇੱਕੋ ਹੀ ਵਪਾਰ ਕਰਦੀ ਹੈ ਪ੍ਰਚੂਰ ਖੇਤਰ 'ਚ, ਆਨਲਾਈਨ ਸਮਾਨ ਮੰਗਾਉਂਦੀ ਹੈ ਉਹ। ਆਨਲਾਈਨ ਸਮਾਨ ਜਿਹੜੇ ਆਪਾਂ ਕਹਿੰਦੇ ਆ ਵੀ ਅਸੀਂ ਤਾਂ ਆਨਲਾਈਨ ਬੂਟ ਮੰਗਾ ਲਏ, ਇੱਥੋਂ ਹੀ ਬੁੱਕ ਕਰ ਦਿੰਦੇ ਆਪਾਂ ਪੈਸੇ, ਇੱਥੋਂ ਹੀ ਕਹਿ ਦਿੰਦੇ ਮੇਰਾ ਮੇਰੇ ਕੋਟ ਆ ਜਾਏ, ਮੇਰੇ ਬੂਟ ਆ ਜਾਣ, ਆਹ ਮੇਰਾ ਸ਼ਰਟ ਆ ਜੇ, ਆਹ ਸਾਡੇ ਭਾਂਡਿਆਂ ਦਾ ਸੈੱਟ ਆ ਜੇ, ਆਹ ਮੇਰੀ ਬੈੱਡ ਸ਼ੀਟ ਆ ਜੇ, ਆਹ ਮੇਰਾ ਮੋਟਰਸਾਈਕਲ ਆ ਜੇ, ਮੈਨੂੰ ਘੜੀ ਆ ਜੇ, ਆਨਲਾਈਨ ਸਪਲਾਈ ਕਰਦੀ ਹੈ। ਕਹਿੰਦੇ ਫਲਿੱਪਕਾਰਟ ਕੰਪਨੀ ਦਾ ਨਾਮ ਆਦਾ। ਫਲਿੱਪਕਾਰਟ ਕੰਪਨੀ ਦੁਨੀਆ ਦੀ ਤੀਜੇ ਨੰਬਰ ਦੀ ਕੰਪਨੀ ਹੈ ਤੇ ਭਾਰਤ ਦੇ ਵਿੱਚ ਉਹ ਦੂਜੇ ਨੰਬਰ ਦੀ ਕੰਪਨੀ ਹੈ। ਉਹਦਾ ਕੰਮ ਹੀ ਆਨਲਾਈਨ ਸਪਲਾਈ ਕਰਨਾ ਹੈ। ਆਨਲਾਈਨ ਸਪਲਾਈ 'ਚ ਤੁਹਾਡੇ ਕੰਨ ਖੜੇ ਹੋ ਜਾਣਗੇ ਵੀ ਉਹਨੇ ਕਹਿੰਦੇ ਵੀ ਉਹਨੇ ਦੋ ਮਹੀਨਿਆਂ 'ਚ, ਸਤੰਬਰ ਤੇ ਅਕਤੂਬਰ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਉਹਨੇ ਸੱਤ ਸੌ ਵੀਹ ਕਰੋੜ ਆਨਲਾਈਨ ਸਪਲਾਈ ਮਤਲਬ ਆਰਡਰ ਨੇ ਜਿਹੜੇ ਗਾਹਕਾਂ ਨੂੰ ਭੁਗਤਾਤਾ, ਸੱਤ ਸੌ ਵੀਹ ਕਰੋੜ ਗਾਹਕਾਂ ਨੂੰ ਭੁਗਤਾਤਾ। ਜਾਣੀ ਇਹਦੇ ਬਾਰੇ ਚ ਐ ਜਦੋਂ ਅਸੀਂ ਆਪਾਂ ਇਹ ਕਹਿੰਦੇ ਆ ਵੀ ਖੇਤੀ ਧੰਦੇ ਨੂੰ ਤਬਾਹ ਕਰਨ ਆ ਰਹੇ ਨੇ, ਤਾਂ ਉਦੋਂ ਨਾਲ ਦੀ ਨਾਲ ਆ ਛੋਟੀ ਦੁਕਾਨਦਾਰੀ ਨੂੰ ਵੀ ਤਬਾਹ ਕਰਨ ਆ ਰਹੇ ਨੇ। ਇਹਦੇ ਨਾਲ ਦੀ ਨਾਲ ਜਦੋਂ ਐ ਐ ਘੇਰੇ ਨੂੰ ਨਿਗਾਹ ਮਾਰਦੇ ਆ ਵੀ ਇਹ ਜਦੋਂ ਪਹਾੜ ਡਿੱਗਿਆ, ਜੇ ਭਲਾ ਖੇਤੀ ਕਿੱਤਾ ਖਤਮ ਹੋ ਗਿਆ, ਜੇ ਭਲਾ ਸਰਕਾਰੀ ਮੰਡੀ ਖਤਮ ਹੋ ਗਈ, ਜੇ ਭਲਾ ਅਸੀਂ ਜ਼ਮੀਨਾਂ ਦੇ ਮਾਲਕ ਨਾ ਰਹੇ, ਤਾਂ ਦੇਸ਼ ਦੀ ਇਕਨੋਮੀ ਦਾ ਕੀ ਹਾਲ ਬਣ ਜੂਗਾ ਬਾਈ? ਆ ਜਿੰਨੇ ਆੜ੍ਹਤੀਏ ਨੇ ਪਹਿਲਾਂ ਤਾਂ ਇਹ ਜਾਣਗੇ ਸਾਰੇ, ਆ ਜਿੰਨੇ ਮਜ਼ਦੂਰ ਕੰਮ ਕਰਦੇ ਨੇ ਮੰਡੀ 'ਚ ਇਹ ਵੀ ਸਾਰੇ ਜਾਣਗੇ, ਇਹ ਟਰੱਕ ਯੂਨੀਅਨਾਂ ਸਾਰੀਆਂ ਜਾਣਗੀਆਂ, ਮਾਰਕੀਟ ਕਮੇਟੀ ਸਾਰੀ ਜਾਊਗੀ। ਕਿ ਫਿਰ ਐਡਾ ਵੱਡਾ ਹਿੱਸਾ ਜਿਹਦੀ ਪਾਪੂਲੇਸ਼ਨ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਤੋਂ ਉੱਤੇ ਹੈ, ਜੇ ਇਹਨਾਂ ਕੋਲੇ ਧੰਦਾ ਨਾ ਰਿਹਾ ਤਾਂ ਇਹਨਾਂ ਕੋਲੇ ਪੈਸਾ ਨਹੀਂ ਰਹਿਣਾ, ਜੇ ਇਹਨਾਂ ਕੋਲੇ ਪੈਸਾ ਨਾ ਰਿਹਾ ਤਾਂ ਇਹਨਾਂ ਨੇ ਮਾਰਕੀਟ 'ਚ ਨਹੀਂ ਜਾਣਾ, ਜਦੋਂ ਮਾਰਕੀਟ 'ਚ ਹੀ ਨਾ ਗਏ ਤਾਂ ਮਾਰਕੀਟ ਦਾ ਮਾਲ ਨਹੀਂ ਵਿਕਣਾ। ਇਹਨਾਂ ਕੋਲੇ ਪੈਸਾ ਨਹੀਂ, ਇਹਨਾਂ ਨੇ ਮਾਰਕੀਟ 'ਚ ਜਾਣਾ ਨਹੀਂ। ਇਹ ਪਰਚੂਨ ਖੇਤਰ ਦੇ ਗਾਹਕ ਨੇ, ਜਿਨ੍ਹਾਂ ਕੋਲੇ ਚਾਰ ਪੈਸੇ ਨੇ ਉਹ ਸ਼ਾਪਿੰਗ ਮਾਲ 'ਚ ਜਾਣਗੇ, ਆਹ ਪਰਚੂਨ ਖੇਤਰ ਵੈਸੇ ਹੀ ਤਬਾਹ ਹੋ ਜਾਊਗਾ, ਇਹਨੇ ਵੈਸੇ ਹੀ ਨਹੀਂ ਰਹਿਣਾ। ਇਸ ਕਰਕੇ ਜਿਹੜੀ ਇਹ ਹਮਲਾ ਹੈ, ਇਹ ਇਕੱਲਾ ਐ ਨਹੀਂ ਹੈ ਵੀ ਖੇਤੀ ਸੈਕਟਰ ਤੇ ਹੈ, ਇਹ ਹਮਲਾ ਪਬਲਿਕ ਹੈਲਥ ਸੈਕਟਰ ਤੇ ਵੀ ਹੈ, ਇਹ ਹਮਲਾ ਬਿਜਲੀ ਬੋਰਡ ਤੇ ਵੀ ਹੈ, ਇਹ ਹਮਲਾ ਵਿੱਦਿਆ ਤੇ ਵੀ ਹੈ, ਇਹ ਸਿਹਤ ਸੇਵਾਵਾਂ ਤੇ ਵੀ ਹਮਲਾ ਹੈ, ਇਹ ਸੜਕਾਂ ਤੇ ਵੀ ਹਮਲਾ ਹੈ, ਇਹ ਪਾਣੀਆਂ ਤੇ ਵੀ ਹਮਲਾ ਹੈ, ਇਹ ਜੰਗਲਾਂ ਤੇ ਵੀ ਹਮਲਾ ਹੈ ਤੇ ਜ਼ਮੀਨਾਂ ਤੇ ਵੀ ਹਮਲਾ ਹੈ ਬਾਈ।
ਚਾਰੇ ਪਾਸਿਓਂ ਘੇਰਾ ਘੱਤ ਰੱਖਿਆ ਇਸ ਜਨਤਾ ਨੂੰ ਇਹਨੇ। ਪਰ ਰੌਲਾ ਇੱਥੇ ਇਹ ਹੈ ਕਿ ਐਡੀ ਵੱਡੀ ਪੈਸੇ ਵਾਲੀ ਤਾਕਤ, ਜਿਹੜੀਆਂ ਦੁਨੀਆ ਦੀਆਂ ਪੈਸੇ ਵਾਲੀਆਂ ਤਾਕਤਾਂ ਨੇ, ਜਦੋਂ ਉਹਨਾਂ ਦੇ ਸੱਤਾ ਤੇ ਰਾਜ ਸੱਤਾ ਤੇ ਕਬਜ਼ਾ ਹੈ ਤਾਂ ਉਹਨਾਂ ਕੋਲੇ ਹਥਿਆਰ ਨੇ, ਉਹਨਾਂ ਕੋਲੇ ਕਾਨੂੰਨ ਹੈ, ਉਹਨਾਂ ਕੋਲੇ ਸਰਕਾਰ ਹੈ। ਕੀ ਇਹਦੇ ਮੂਹਰੇ ਖੜ ਸਕਾਂਗੇ ਅਸੀਂ? ਕੀ ਇਹਦੇ ਮੂਹਰੇ ਕਦੇ ਖੜਿਆ ਜਾਊਗਾ, ਅੜਿਆ ਜਾਊਗਾ? ਭਲਾ ਮੇਰਾ ਸਵਾਲ ਤੁਹਾਨੂੰ ਇਹ ਹੈ ਸਾਥੀਓ, ਜਦੋਂ ਦੁਨੀਆ ਨੇ ਗਏ ਆਪਾਂ, ਆਪਣੇ ਨਾਲ ਕਿੰਨਾ ਪੰਜਾਬ ਸੀ ਬਈ? ਜਿੰਨੀ ਗਿਣਤੀ ਆਪਣੀ ਸੀ ਇੰਨੀ ਗਿਣਤੀ ਪੁਲਿਸ ਦੀ ਸੀ। ਮੈਨੂੰ ਇਹ ਲੱਗਦਾ ਜੇ ਉਹ ਨਾਲਾ ਟੱਪ ਕੇ ਦੇਖਣਾ ਹੋਵੇ ਤਾਂ ਪੁਲਿਸ ਦੀ ਗਿਣਤੀ ਸੋਡੇ ਨਾਲੋਂ ਆਪਣੀ ਗਿਣਤੀ ਨਾਲੋਂ ਭੋਰਾ ਵੱਧ ਸੀ। ਫਿਰ ਆਪਾਂ ਨੂੰ ਐ ਵੀ ਪਤਾ ਵੀ ਪੁਲਿਸ ਦੀ ਗਿਣਤੀ ਵੀ ਵੱਧ ਹੈ, ਉਹਨਾਂ ਕੋਲੇ ਅਥਰੂ ਗੈਸ ਦੇ ਗੋਲੇ ਵੀ ਹੈ, ਉਹਨਾਂ ਕੋਲੇ ਪਾਣੀ ਦੀਆਂ ਬੁਛਾਰਾਂ ਵੀ ਨੇ, ਉਹਨਾਂ ਕੋਲੇ ਕਾਨੂੰਨ ਵੀ ਹੈ, ਉਹਨਾਂ ਕੋਲੇ ਡਾਂਗ ਵੀ ਹੈ, ਉਹਨਾਂ ਦੇ ਨਾਲ ਸਰਕਾਰ ਵੀ ਹੈ। ਇਹਦੇ ਨਾਲ ਫਿਰ ਕਿਵੇਂ ਟੱਕਰਿਆ ਜਾਊਗਾ ਬਾਈ? ਟੱਕਰ ਲਈ ਹੈ ਕਿ ਨਹੀਂ ਬਾਈ? ਸਵਾਲ ਇਹ ਹੈ, ਭਮੱਕੜ ਨੂੰ ਇਹ ਨਹੀਂ ਪਤਾ ਹੁੰਦਾ ਕਿ ਦੀਵੇ ਦੇ ਵਿੱਚ ਜਾ ਕੇ ਮੱਚਣਾ ਮੈਂ। ਲੋਕਾਂ ਦੀ ਭਮੱਕੜ ਭਾਵਨਾ ਦਾ, ਲੋਕਾਂ ਦੇ ਕੁਰਬਾਨੀ ਦੇ ਜਜ਼ਬਿਆਂ ਦਾ ਉਦੋਂ ਪਤਾ ਲੱਗਦਾ ਕਿ ਆਹ ਜਿਹੜੇ ਲੋਕ ਨੇ ਆਏ ਕਿੱਥੋਂ ਨੇ ਤੇ ਕਿਹੜੀ ਗੱਲ ਖਾਤਰ ਇਹ ਮਰਨਾ ਚਾਹੁੰਦੇ ਨੇ। ਕੋਟ ਦੁੰਨੇ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ, ਕੋਟ ਦੁੰਨੇ ਦੁੰਨੇ ਕੋਟ ਵਾਲਿਆਂ ਨਾਲ ਤੁਹਾਡਾ ਕੋਈ ਲੈਣਾ ਦੇਣਾ ਵੀ ਨਹੀਂ। ਤੁਸੀਂ ਦੁੰਨੇ ਵਾਲੇ ਪਿੰਡ ਨੂੰ ਨਹੀਂ ਜਾਣਦੇ, ਸ਼ੇਰਗੜ੍ਹ ਪਿੰਡ ਨੂੰ ਨਹੀਂ ਜਾਣਦੇ, ਤੁਸੀਂ ਉਹਨਾਂ ਦੇ ਕੋਈ ਵਾਕਫ ਨਹੀਂ ਹੋ, ਤੁਹਾਡੀਆਂ ਉਹਨਾਂ ਨਾਲ ਕੋਈ ਰਿਸ਼ਤੇਦਾਰੀਆਂ ਨਹੀਂ। ਤੁਸੀਂ ਗਏ ਹੋ, ਜੇ ਦੁੰਨੇ ਵਾਲੇ ਦੀ ਜ਼ਮੀਨ ਚਲੀ ਗਈ ਤੇ ਰਹਿੰਦੀ ਭਵਾਨੀਗੜ੍ਹ ਦੀ ਵੀ ਨਹੀਂ, ਰਹਿੰਦੀ ਸੰਗਰੂਰ ਦੀ ਵੀ ਨਹੀਂ। ਜਿਹੜੇ ਲੋਕ ਕਹਿੰਦੇ ਨੇ ਤੇ ਆਪਦੇ ਹੱਕਾਂ ਖਾਤਰ ਤਾਂ ਹਰੇਕ ਮਰਦਾ ਹੈ, ਕੋਈ ਦੂਜਿਆਂ ਖਾਤਰ ਮਰਦਾ ਦੇਖਿਆ? ਕਿਹੜੀ ਗੱਲ ਖਾਤਰ ਭਿੜੇ ਹੋ ਤੁਸੀਂ ਬਾਈ? ਕਿਸ ਗੱਲ ਖਾਤਰ ਤੁਹਾਡਾ ਭੇੜ ਹੈ? ਇਹ ਜਾਣਦੇ ਹੋਏ ਵੀ ਮੂਹਰੇ ਡਾਂਗ ਹੈ, ਇਹ ਜਾਣਦੇ ਹੋਏ ਮੂਹਰੇ ਜ਼ਬਰ ਹੈ, ਇਹ ਜਾਣਦੇ ਹੋਏ ਮੂਹਰੇ ਮਰੇ ਮਰ ਵੀ ਸਕਦੇ ਆ, ਟੱਕਰ ਹੋਈ ਹੈ। ਕਿਹਨੂੰ ਦਿਖਾਇਆ? ਦੁਨੀਆ ਨੂੰ ਦਿਖਾਇਆ। ਮੱਚ ਕੇ ਗਏ ਕਿ ਮਾਰ ਦੇਣਗੇ, ਮਾਰ ਦੇਣ, ਮਰ ਜਾਗੇ ਮਰ ਜੀਏ, ਖਤਮ ਕਰ ਦੇਣਗੇ ਹੋ ਜੀਏ, ਪਰ ਇਹ ਜ਼ਮੀਨਾਂ ਸਿਰ ਲੱਗੇ ਤੋਂ ਬਗੈਰ ਬਚਦੀਆਂ ਨਹੀਂ।
ਇਹ ਸਾਡੇ ਪੁਰਖਿਆਂ ਨੇ ਦੱਸਿਆ ਬਈ ਇੱਥੇ ਜੋ ਕੁਝ ਬਚਿਆ ਹੋਇਆ, ਜੋ ਕੁਝ ਰਿਹਾ ਹੋਇਆ, ਇੱਥੇ ਕਿਸੇ ਨਾ ਕਿਸੇ ਦੀ ਕੁਰਬਾਨੀ ਦਾ ਸਦਕਾ ਹੀ ਹੈ। ਜੋ ਅਸੀਂ ਸਟੇਜਾਂ ਤੋਂ ਬੋਲ ਰਹੇ ਹਾਂ, ਇਹ ਇਤਿਹਾਸ ਦੀ ਦੇਣ ਹੈ। ਤੇ ਆਹ ਵੀ ਇਤਿਹਾਸ ਦੀ ਇੱਕ ਲਾਈਨ ਹੈ ਬਾਈ ਜਿਹੜੀ ਤੁਸੀਂ ਲਿਖ ਰਹੇ ਹੋ। ਇਤਿਹਾਸ ਲਿਖਣਾ ਬਹੁਤ ਔਖਾ ਹੁੰਦਾ ਹੈ। ਇਤਿਹਾਸ ਲਿਖਿਆ ਜਾਂਦਾ ਕਿਸੇ ਗੱਲ ਨਾਲ ਲਿਖਿਆ ਜਾਂਦਾ ਹੈ, ਬਿਆਨਾਂ ਨਾਲ ਨਹੀਂ ਲਿਖਿਆ ਜਾਂਦਾ। ਤੁਸੀਂ ਬਾਈ ਹੁਣ ਤੱਕ ਮੈਨੂੰ ਇਹ ਦੱਸੋ, ਜਦੋਂ ਸਾਥੀਆਂ ਨੇ ਦਿੱਲੀ ਵਾਲਾ ਮੋਰਚਾ ਲਾਇਆ ਉਦੋਂ ਤਾਂ ਤੁਹਾਨੂੰ ਬਹੁਤ ਸਾਰੇ ਬੰਦਿਆਂ ਨੇ ਕਿਹਾ ਵੀ ਤੁਸੀਂ ਦਿੱਲੀ ਨਹੀਂ ਜਾਂਦੇ ਬਾਈ। ਹੁਣ ਕਿਸੇ ਸਾਥੀ ਦੇ ਪਿੰਡ ਵਾਲੇ ਦੇ ਮੂੰਹ ਚੋਂ ਇਹ ਗੱਲ ਨਿਕਲੀ ਹੈ ਵੀ ਦੁੰਨੇ ਵਾਲੇ ਕਿਉਂ ਨਹੀਂ ਜਾਂਦੇ ਬਾਈ ਤੁਸੀਂ? ਕਿਉਂ ਬਈ ਦੁੰਨੇ ਵਾਲੇ ਭਾਰਤੀ ਕਿਸਾਨ ਯੋਧੇ ਉਗਰਾਹਾਂ ਕਿਉਂ ਮਾਰ ਰਹੀ ਹੈ ਬਈ? ਤੁਸੀਂ ਕਿੱਥੋਂ ਬਈ? ਹੁਣ ਕਿਸੇ ਦਾ ਸਵਾਲ ਕਿਉਂ ਨਹੀਂ ਉੱਠਿਆ? ਤੇ ਸਾਡਾ ਕਿਸੇ ਤੇ ਕੋਈ ਸਵਾਲ ਨਹੀਂ ਹੈ, ਸਾਡਾ ਕਿਸੇ ਤੇ ਕੋਈ ਸਵਾਲ ਨਹੀਂ ਵੀ ਤੁਸੀਂ ਕਿਉਂ ਨਹੀਂ ਆਏ, ਕਿਉਂਕਿ ਪ੍ਰੋਗਰਾਮ ਸਾਡਾ ਇਹ, ਤੁਹਾਡਾ ਆਪਦਾ ਤਰੀਕਾ ਹੈ ਲੜਨ ਦਾ, ਸਾਡਾ ਆਪਦਾ ਤਰੀਕਾ ਹੈ। ਸਾਡਾ ਕਿਸੇ ਤੇ ਕੋਈ ਰੋਸ ਨਹੀਂ ਕਿ ਕਿਸੇ ਨੇ ਸਾਡੇ ਲਾਠੀ ਚਾਰਜ ਤੇ ਬਿਆਨ ਲਵਾਇਆ ਕਿ ਨਹੀਂ ਲਵਾਇਆ। ਇਸ ਕਰਕੇ ਸਾਥੀਓ ਗੱਲ ਇਹ ਹੈ, ਗੱਲ ਬਹੁਤ ਵੱਡੀ ਹੈ। ਆਪਾਂ ਕੁੱਟ ਜਾਂਦੇ ਸਾਨੂੰ ਪਤਾ ਸੀ, ਸਾਡੇ ਤੇ ਡਾਂਗਾਂ ਵਰ ਜਾਂਦੀਆਂ ਸਾਨੂੰ ਸਿਰ ਪਾਟ ਜਾਂਦੇ ਸਾਨੂੰ ਪਤਾ ਸੀ। ਜੇ ਇਹ ਸਮਝੌਤਾ ਨਾ ਹੁੰਦਾ ਤਾਂ ਡਾਂਗ ਹੋਰ ਖੜਕਣੀ ਸੀ, ਬੰਦੇ ਮਰ ਸਕਦੇ ਸੀ, ਸਾਨੂੰ ਇਸ ਗੱਲ ਦਾ ਪਤਾ ਸੀ। ਪਰ ਅਸੀਂ ਪਾਟੇ ਹੋਏ ਮੱਥੇ ਲੈ ਕੇ ਲੋਕਾਂ ਕੋਲੇ ਆਉਂਦੇ ਵੀ ਸਾਨੂੰ ਬਾਈ ਕੁੱਟ ਕੇ ਭਜਾਤਾ, ਤੁਸੀਂ ਸਾਡੇ ਨਾਲ ਗਏ ਨਹੀਂ। ਆ ਝੋਨਾ ਜਿਹੜੀ ਆ ਵਿਕਰੀ ਹੋਈ ਆ, ਹੁਣ ਵਿਕਰੀ ਹੋਈ ਹੈ, ਜਾਂ ਜਿਹੜੀ ਵਿਕਰੀ ਪਹਿਲਾਂ ਤੋਂ ਹੋ ਰਹੀ ਹੈ, ਜਾਂ ਜਿਹੜੀ ਵਿਕਰੀ ਨੇ ਗਾਹਾਂ ਹੋਣਾ, ਉਹ ਹੋਣਾ ਹੀ ਤੁਹਾਡੇ ਸਿਦਕ ਦਾ ਹੈ। ਜੇ ਲੜੋਗੇ ਤਾਂ ਕੁਛ ਪਿਆ ਹਾਸਲ ਪਿਆ, ਜੇ ਲੜੋਗੇ ਤਾਂ ਕੁਛ ਬਚੂਗਾ, ਜੇ ਲੜੋਗੇ ਤਾਂ ਬੱਚਿਆਂ ਦੀ ਰੋਟੀ ਬਚੂਗੀ ਬਾਈ। ਜੇ ਨਾ ਲੜੋਗੇ ਨਾ, ਨਾ ਲੜਨ ਵਾਲੇ ਬੰਦਿਆਂ ਨੂੰ ਤਾਂ ਸਾਡਾ ਇੱਕ ਤਜਰਬਾ ਹੈ, ਬਹੁਤ ਲੰਮੇ ਟਾਈਮ ਦਾ ਤਜਰਬਾ ਹੈ। ਇਹ ਹੁਣ ਵੀ ਲਿਖ ਲਓ, ਹੰਢਾ ਲਿਓ ਇਹ ਕਿ ਜਿਹੜੇ ਲੋਕ ਲੜਦੇ ਹੁੰਦੇ ਨੇ, ਭਿੜਦੇ ਹੁੰਦੇ ਨੇ ਬਈ, ਜਾਂ ਤਾਂ ਭੇੜ ਪੈਣਾ ਨਹੀਂ ਚਾਹੀਦਾ। ਜੇ ਭੇੜ ਹੋ ਗਿਆ ਤਾਂ ਜਿਹੜੇ ਲੋਕ ਭੱਜਣਗੇ ਨਾ ਬਾਈ, ਉਹ ਵੱਧ ਮਾਰ ਖਾਣਗੇ।
ਜੇ ਉਸ ਦਿਨ ਤੁਸੀਂ ਭੱਜ ਭੱਜ ਲੈਂਦੇ, ਪੁਲਿਸ ਤੁਹਾਡੇ ਪਿੱਛੇ ਭੱਜਦੀ, ਤਾਂ ਤੁਹਾਨੂੰ ਦੁਨਿਆਣਾ ਨਹੀਂ ਟਪਾਉਂਦੀ ਸੀ, ਤੁਹਾਨੂੰ ਖੇਤਾਂ 'ਚੋਂ ਲੱਭ ਲੱਭ ਕੇ, ਕੋਠਿਆਂ 'ਚੋਂ ਲੱਭ ਲੱਭ ਕੇ, ਘਰਾਂ 'ਚੋਂ ਲੱਭ ਲੱਭ ਕੇ ਕੁੱਟ ਕੇ ਮਾਰ ਦਿੰਦੀ ਤੇ ਨਾਲੇ ਦੁਨਿਆਣੇ ਪਿੰਡ ਦਾ ਫੂਸ ਉਡਾਉਂਦੀ ਪੁਲਿਸ। ਤੇ ਸੋਨੂੰ ਲਾਂਭਾ ਆਉਣਾ ਸੀ ਵੀ ਉਹ ਆਏ ਸੀ ਉਗਰਾਹਾਂ ਵਾਲੇ, ਆ ਕਟਾ ਗਏ। ਇਸ ਕਰਕੇ ਜੇ ਫਰਜ਼ ਕਰ ਲਓ ਆਹ ਕਾਰਾ ਕਰਨਾ ਵੀ ਸੀ ਤਾਂ ਪਹਿਲਾਂ ਅਸੀਂ ਸੜਕਾਂ ਦੇ ਉੱਤੇ ਪਏ ਹੁੰਦੇ ਡੇਗੇ, ਫਿਰ ਦੋਨੇ ਨੂੰ ਕੁੱਟਦੇ, ਸ਼ੇਰਗੜ੍ਹ ਨੂੰ ਕੁੱਟਦੇ, ਕਿਸੇ ਨੂੰ ਵੀ ਕੁੱਟਦੇ, ਕੋਈ ਪਰਵਾਹ ਨਹੀਂ। ਪਹਿਲਾਂ ਸਾਡੀਆਂ ਲਾਸ਼ਾਂ ਉਤੋਂ ਦੀ ਪੈਰ ਧਰ ਕੇ ਜਾਓਗੇ ਜੇ ਅੱਗੇ ਜਾਓਗੇ। ਆਹ ਵਿਰਾਸਤ ਪਈ ਆ ਬਾਈ, ਐਸ ਗੱਲ ਨੂੰ ਕਾਇਮ ਕਰ। ਜੇ ਇਹ ਗੱਲ ਲੜ ਬੰਨੀ ਹੈ, ਜਿੱਥੇ ਕਿਤੇ ਵੀ ਬੰਨੀ ਹੈ, ਇਹ ਗੱਲ ਜ਼ੋਰ ਨਾਲ ਤੁਹਾਨੂੰ ਕਹਿੰਦੇ ਆ ਕਿ ਜਿਹਨੂੰ ਡਰ ਲੱਗਦਾ ਬਾਈ ਉਹ ਵਗ ਜਾਓ ਹੁਣੇ ਘਰ ਨੂੰ। ਉੱਥੇ ਵੀ ਕਿਹਾ ਸੀ ਤੁਹਾਨੂੰ, ਜਿਹੜਾ ਬਿਮਾਰ ਹੈ ਦਵਾਈ ਬੂਟੀ ਨਹੀਂ ਮਿਲਦੀ, ਜਿਹਦੀ ਤਾਂ ਮੱਝ ਨਹੀਂ ਮਿਲਦੀ, ਜਿਹਦੀ ਕਬੀਲਦਾਰੀ ਨਹੀਂ ਸੈੱਟ, ਜਿਹਨੂੰ ਘਰੇ ਬੱਚਿਆਂ ਨੂੰ ਸਰਦਾ ਨਹੀਂ ਤੁਹਾਡੇ ਘਰੇ ਜਾਏ ਬਿਨਾਂ, ਤੁਸੀਂ ਚਲੇ ਜਾਓ, ਤੁਹਾਨੂੰ ਕੋਈ ਲਾਂਭਾ ਨਹੀਂ, ਪਰ ਵਿੱਚੋਂ ਨਾ ਭੱਜਿਓ। ਡਿੱਗ ਪਓ ਚੱਕ ਲਾਂਗੇ, ਜ਼ਖਮੀ ਹੋ ਲੋ ਪੱਟੀ ਕਰਾ ਦਿਆਂਗੇ। ਸੋ ਤੁਸੀਂ ਉਹ ਗੱਲ ਦਿਖਾਈ ਹੈ ਬਾਈ, ਸ਼ਾਬਾਸ਼ ਹੈ ਤੁਹਾਡੇ, ਕਿਉਂਕਿ ਅਸੀਂ ਪੂਰਾ ਸੀਨ ਆਪਦੀ ਅੱਖਾਂ ਨਾਲ ਤੁਹਾਡੇ ਸਾਹਮਣੇ ਦੇਖ ਰਹੇ ਸੀ। ਸਾਨੂੰ ਸਭ ਤੋਂ ਵੱਡਾ ਖਤਰਾ ਇੱਕ ਸੀ ਕਿ ਜਦੋਂ ਤੁਸੀਂ ਉੱਥੋਂ ਮੁੜੋਗੇ ਤੁਹਾਡੇ ਤੇ ਪੁਲਿਸ ਅਟੈਕ ਕਰ ਸਕਦੀ ਹੈ। ਜਦੋਂ ਤੁਸੀਂ ਭੱਜ ਮੁੜੋਗੇ ਤੁਹਾਡੀ ਪਿੱਠ ਹੋਊ ਉਧਰਲੇ ਪਾਸੇ, ਨਾਕਿਆਂ ਤੋਂ ਪੁਲਿਸ ਦੀ ਗਿਣਤੀ ਜ਼ਿਆਦਾ ਹੈ, ਤੁਹਾਡੇ ਪੁਲਿਸ ਮਗਰ ਪੈ ਸਕਦੀ ਹੈ। ਉਹਦਾ ਪ੍ਰਬੰਧ ਅਸੀਂ ਪਹਿਲਾਂ ਕਰਕੇ ਤੁਹਾਡੇ ਕੋਲ ਭੇਜਤਾ ਸੀ ਕਿ ਦੋ ਗੱਡੀਆਂ ਜਾਣ, ਉਹਦੇ ਵਿੱਚ ਪੁਲਿਸ ਨੂੰ ਮੋੜਨ ਵਾਲਾ ਸਮਾਨ ਹੋਵੇ, ਜੇ ਉਹਨਾਂ ਦਾ ਅਟੈਕ ਹੋਇਆ ਉਹਦੀ ਵਰਤੋਂ ਕੀਤੀ ਜਾਵੇ। ਉਹ ਮੈਨੂੰ ਦੱਸਣ ਦੀ ਲੋੜ ਨਹੀਂ ਬਾਈ, ਉਹ ਤੁਹਾਡੇ ਕੋਲੇ ਸੀਗਾ। ਦੋ ਗੱਡੀਆਂ ਤੁਹਾਡੇ ਪਿੱਛੇ ਆਈਆਂ, ਤੁਸੀਂ ਪਿੱਛੇ ਮੁੜੇ, ਜਾਂ ਕਦੇ ਵੀ ਜੇ ਮੁੜਨਾ ਅੱਗੇ ਵਾਸਤੇ ਪੁਲਿਸ ਵਾਲੇ ਪਾਸੇ ਪਿੱਠ ਕਰਕੇ ਨਾ ਮੁੜਿਓ, ਤੁਹਾਡਾ ਪੁਲਿਸ ਵਾਲੇ ਪਾਸੇ ਮੂੰਹ ਹੋਵੇ। ਜਦੋਂ ਤੁਸੀਂ ਕਾਫਲੇ ਤੋਂ ਪਿੱਛੇ ਹਟਣਾ, ਤੁਹਾਡੀ ਪੰਦਰਾਂ ਵੀਹ ਗੱਭਰੂਆਂ ਦਾ ਮੂੰਹ ਪੁਲਿਸ ਵਾਲੇ ਪਾਸੇ ਹੋਵੇ, ਤੈਨਾਤ ਹੋਣਾ ਉਹ ਪੂਰੇ, ਫੇਰ ਕਾਫਲਾ ਮੁੜਦੇ ਮੁੜਦੇ ਜਾਓ। ਜੇ ਇਹ ਅਟੈਕ ਤੇ ਆਉਣ ਫਿਰ ਤੁਸੀਂ ਸਾਰਿਆਂ ਦੇ ਮੂੰਹ ਉਧਰ ਨੂੰ ਕਰਕੇ ਅਟੈਕ ਦਾ ਜਵਾਬ ਦੇ ਕੇ ਆਓ। ਗੱਲਾਂ ਇੱਥੇ ਨਿਬੜਦੀਆਂ ਹੁੰਦੀਆਂ ਨੇ ਬਾਈ। ਮੇਰੇ ਯਾਦ ਹੈ ਇੱਕ ਵਾਰੀ ਗੰਨਾ ਮਿੱਲਾਂ ਦਾ ਰੌਲਾ, ਗੰਨਾ ਮਿੱਲ ਕਾਮਿਆਂ ਦਾ ਮੋਰਿੰਡੇ ਤੋਂ ਕਾਫਲਾ ਲਾਠੀ ਚਾਰਜ ਹੋਇਆ ਚੰਡੀਗੜ੍ਹ। ਉਹ ਜਾਣ ਤੋਂ ਪਹਿਲਾਂ ਕਹਿੰਦੇ ਵੀ ਅੱਜ ਭੇੜ ਲੈਣਾ। ਮੈਂ ਕਿਹਾ ਵੀ ਜੇ ਭੇੜ ਲੈਣਾ ਤਾਂ ਭਾਈ ਆਪਣੀ ਜਨਤਾ ਨੂੰ ਉਸ ਕਿਸਮ ਦੀ ਤਿਆਰੀ 'ਚ ਲਿਆਓ। ਭੇੜ ਫੇਰ ਲੈ ਜੇ ਖੜੋਗੇ, ਜੇ ਭੇੜ ਚੋਂ ਭੱਜ ਗਏ ਤੁਹਾਨੂੰ ਬੱਸ ਅੱਡਿਆਂ 'ਚ ਕੁੱਟ ਕੇ ਆਊਗੀ ਪੁਲਿਸ। ਤੁਸੀਂ ਜ਼ਖਮੀ ਹੋ ਜਾਓ, ਤੁਹਾਨੂੰ ਕੁੱਟਦੇ ਤੁਸੀਂ ਡਿੱਗ ਪਓ, ਤੁਹਾਡੇ ਸਿਰ ਪਾੜ ਜਾਣ, ਪਰ ਤੁਸੀਂ ਭੱਜਿਓ ਨਾ। ਜੇ ਭੱਜ ਗਏ ਤਾਂ ਮੁੜ ਕੇ ਤੁਸੀਂ ਅੰਦੋਲਨ ਨਹੀਂ ਕਰ ਸਕਦੇ ਮਿੱਤਰੋ, ਇਸ ਗੱਲ ਨੂੰ ਯਾਦ ਕਰ ਲਿਓ। ਉਦੋਂ ਪਹਿਲਾਂ ਧਰਨੇ 'ਚ ਗਏ ਸੀ ਟੀਚਰ, ਟੀਚਰਾਂ ਦਾ ਜਦੋਂ ਪੁਲਿਸ ਨੇ ਲਾਠੀ ਚਾਰਜ ਕੀਤਾ, ਪੁਲਿਸ ਟੀਚਰ ਭੱਜ ਗਏ, ਪੁਲਿਸ ਮਗਰ ਗਈ। ਸਤਾਰਾਂ ਸੈਕਟਰ ਦੇ ਵਿੱਚ ਬੱਸ ਅੱਡਿਆਂ ਦੇ ਵਿੱਚੋਂ ਲਾਹ ਲਾ ਕੇ ਪੁਲਿਸ ਵਾਲੇ ਕੁੱਟੇ, ਟੀਚਰ ਕੁੱਟੇ ਬਈ। ਭੱਜਣ ਵਾਲਿਆਂ ਦਾ ਹਸ਼ਰ ਆਹ ਹੁੰਦਾ ਤੇ ਖੜਨ ਵਾਲਿਆਂ ਦਾ ਹਸ਼ਰ ਆਹ ਹੁੰਦਾ। ਤੁਸੀਂ ਲੜੇ ਵੀ ਹੋ, ਤੁਸੀਂ ਭਿੜੇ ਵੀ ਹੋ ਤੇ ਤੁਸੀਂ ਖੜੇ ਵੀ ਹੋ। ਇਹ ਇੱਕ ਮਿਸਾਲ ਹੈ, ਸੰਘਰਸ਼ ਕਰਨ ਦਾ ਇੱਕ ਤਰੀਕਾ ਹੈ। ਰਾਤ ਉੱਥੇ ਲਾਈ ਹੈ, ਰਾਤ ਨੂੰ ਖਤਰਾ ਸੀ ਵੀ ਅਟੈਕ ਹੋ ਸਕਦਾ ਹੈ, ਪਰ ਉੱਥੇ ਗਿਣਤੀ ਜਿੰਨੀ ਸੀਗੀ, ਜਿਹਦਾ ਪ੍ਰਬੰਧ ਸੀਗਾ ਕੀਤਾ ਹੋਇਆ, ਉਹ ਅਟੈਕ ਦਾ ਜਵਾਬ ਵਾਸਤੇ ਤਸੱਲੀ ਬਖਸ਼ ਸੀ। ਇਸ ਕਰਕੇ ਠੀਕ ਹੈ ਸਾਥੀਓ, ਕਿਉਂਕਿ ਜਿਹਾ ਜਿਹਾ ਹਮਲਾ ਆ ਰਿਹਾ ਹੈ ਉਸ ਤਰ੍ਹਾਂ ਦੀ ਤਿਆਰੀ, ਉਸ ਤਰ੍ਹਾਂ ਦੀ ਸਮਝ ਦੀ ਲੋੜ ਹੈ। ਆਪਾਂ ਥੋੜੇ ਆ, ਟੱਕਰ ਬੇਮੇਚੀ ਹੈ, ਸਰਕਾਰ ਨਾਲ ਟੱਕਰ ਨਹੀਂ ਲਈ ਜਾ ਸਕਦੀ, ਕਿਉਂਕਿ ਅਜੇ ਸਾਡੀ ਗਿਣਤੀ ਓਨੀ ਨਹੀਂ ਹੈ ਤੇ ਪੰਜਾਬ ਦੇ ਵਿੱਚ ਜਥੇਬੰਦੀਆਂ ਬਹੁਤ ਨੇ, ਜੇ ਸਾਰੀਆਂ ਵੀ ਇਕੱਠੀਆਂ ਹੋ ਜਾਣ ਤਾਂ ਵੀ ਸਰਕਾਰ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਸਰਕਾਰ ਜੇ ਤਕੜੀ ਹੈ, ਜੇ ਕੋਈ ਜੁਰਮਾਨਾ ਹੈ, ਤਾਂ ਹਰ ਜਗ੍ਹਾ ਤੇ ਆਪਣੀ ਮਨਮਾਨੀ ਕੀਤੀ ਜਾਵੇ, ਇਹ ਗੱਲ ਬਰਦਾਸ਼ਤ ਵੀ ਨਹੀਂ ਕੀਤੀ ਜਾ ਸਕਦੀ। ਅਸੀਂ ਥੋੜੇ ਆ ਕਿ ਬਹੁਤੇ ਆ, ਅਸੀਂ ਆਪਦੀ ਗੱਲ ਰੱਖਣ ਦੀ ਖਾਤਰ ਜਿੱਥੇ ਤੱਕ ਸਾਤੋਂ ਜਾਇਆ ਜਾਊ ਅਸੀਂ ਜਾਵਾਂਗੇ। ਅਸੀਂ ਸਰਕਾਰ ਨੂੰ ਖਬਰਦਾਰ ਕਰਦੇ ਹਾਂ ਕਿ ਭੁਲੇਖਾ ਨਾ ਚੱਕਿਓ ਵੀ ਅਸੀਂ ਸਿਰਫ ਲੀਡਰੀਆਂ ਚਮਕਾਉਣ ਦੀ ਖਾਤਰ ਆਏ ਹਾਂ। ਸਾਨੂੰ ਜ਼ਿੰਦਗੀ ਦਾ ਵੀ ਪਤਾ ਹੈ ਤੇ ਜ਼ਿੰਦਗੀ ਤੋਂ ਬਾਅਦ ਬੀਤਣ ਹੋਣ ਵਾਲੇ ਹਸ਼ਰ ਦਾ ਵੀ ਪਤਾ ਹੈ। ਸਾਨੂੰ ਤੁਹਾਡੇ ਕਾਨੂੰਨਾਂ ਦਾ ਵੀ ਪਤਾ ਹੈ ਤੇ ਤੁਹਾਡੀ ਤਾਕਤ ਦਾ ਵੀ ਪਤਾ ਹੈ ਤੇ ਤੁਹਾਡੀ ਦੁਸ਼ਮਣੀ ਤੁਸੀਂ ਕਿਵੇਂ ਕੱਢਦੇ ਹੋ ਉਹਨਾਂ ਗੱਲਾਂ ਦਾ ਪਤਾ ਹੈ, ਅਸੀਂ ਉਹ ਸਾਰੀਆਂ ਜਾਣਦੇ ਹਾਂ। ਇਸ ਕਰਕੇ ਸਾਥੀਓ, ਬਹੁਤ ਠਰਮੇ ਨਾਲ, ਬਹੁਤ ਸਮਝ ਨਾਲ ਤੇ ਬਹੁਤ ਜਾਬਤੇ ਨਾਲ ਚੱਲਣ ਦੀ ਲੋੜ ਹੈ। ਮੈਂ ਇੱਕ ਗੱਲ ਕਰਕੇ ਆਪਣੀ ਗੱਲ ਖਤਮ ਕਰਦਾ। ਹੁਣ ਫਰਜ਼ ਕਰ ਲਓ ਤੁਸੀਂ ਸਾਰੇ ਇੱਥੇ ਆਏ ਹੋ, ਅੱਜ ਡੀਸੀ ਦਫ਼ਤਰ 'ਚ ਪਹੁੰਚੇ ਹੋ, ਐਦੋਂ ਪਿੱਛੋਂ ਤੁਸੀਂ ਡੀਸੀ ਦਫ਼ਤਰ 'ਚ ਜਾਣਾ, ਪਰ ਇਹ ਨਾ ਹੋਵੇ ਕਿ ਤੁਹਾਡੇ ਵਿੱਚੋਂ ਅੱਧੀ ਗਿਣਤੀ ਘਰਾਂ ਨੂੰ ਹੀ ਮੁੜ ਜੇ ਇੱਥੋਂ ਹੀ, ਫੇਰ ਭਲਾ ਆਉਣ ਦਾ ਕੀ ਫਾਇਦਾ? ਜਦੋਂ ਤੁਸੀਂ ਸਵੇਰ ਦੇ ਚੱਲ ਕੇ ਦੋ ਢਾਈ ਵਜੇ ਤੱਕ ਇੰਨੇ ਘੰਟੇ ਇੱਥੇ ਧਰਨੇ 'ਚ ਆਏ ਹੋ, ਤੁਹਾਨੂੰ ਪੰਦਰਾਂ ਮਿੰਟਾਂ ਨਾਲ ਭਲਾ ਕੀ ਫਰਕ ਪੈਣ ਲੱਗਿਆ ਬਾਈ? ਇਸ ਕਰਕੇ ਮੇਰੀ ਇਹ ਬੇਨਤੀ ਹੈ, ਕਿਉਂਕਿ ਤੁਹਾਡੇ ਵਿੱਚ ਇੰਟੈਲੀਜੈਂਸੀ ਫਿਰਦੀ ਹੈ, ਇੰਟੈਲੀਜੈਂਸੀ ਇਹ ਗੱਲ ਨੋਟ ਕਰਦੀ ਹੈ ਵੀ ਪ੍ਰਧਾਨ ਦੀ ਗੱਲ ਨੂੰ ਲੋਕ ਮੰਨਦੇ ਨੇ ਕਿ ਨਹੀਂ ਮੰਨਦੇ ਬਈ, ਇਹ ਨੋਟ ਕਰਨੀ ਹੈ। ਹੁਣ ਇਹ ਤੁਸੀਂ ਦੇਖਣਾ ਵੀ ਤੁਸੀਂ ਭਾਈ ਗੱਲ ਮੰਨਣੀ ਹੈ ਕਿ ਘਰ ਨੂੰ ਜਾਣਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਐਦੂ ਬਾਅਦ ਸਟੇਜ ਸਕੱਤਰ ਨੇ ਤੁਹਾਨੂੰ ਐਲਾਨ ਕਰਕੇ ਦੱਸਣਾ ਵੀ ਕਿਵੇਂ ਕਿਵੇਂ ਕਰਨਾ ਹੈ, ਤੇ ਸਾਰੀ ਗਿਣਤੀ ਜਿਹੜੀ ਨਹੀਂ ਤੁਰ ਸਕਦੀ।